ਸਰ, ਪਹਿਲੀ ਬੇਨਤੀ ਤਾਂ ਇਹ ਹੈ ਜੀ ਕਿ ਕੀ ਸਟੇਟ ਅਫੋਰਡ ਕਰ ਸਕਦੀ ਹੈ ਜੀ?
ਉਹ ਕਹਿੰਦੇ ਹੈਗਾ ਸਾਡੇ ਕੋਲ ਪੈਸਾ ਬਹੁਤ ਆ।
ਕੋਈ ਵੀ ਇਹ ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ ਜੀ, ਇਹ ਦਿਖਾਉਣ ਦੀ ਗੱਲ ਹੋ ਰਿਹਾ ਜੀ।
ਹਾਂ।
ਦੂਜਾ ਅਨਕਨਸਟੀਟਿਊਸ਼ਨਲ ਹੈਗਾ ਜੀ।
ਹੂੰ
ਮਿਲਣਾ ਕਿਸੇ ਨੂੰ ਸਰ ਕੁਝ ਨਹੀਂ ਹੈ ਜੀ।
ਹੂੰ
ਮੇਰੀ ਬੇਨਤੀ ਇਹ ਆ ਕਿ ਇਲੈਕਸ਼ਨ ਸਟੰਟ ਹੈਗਾ, ਵੋਟਾਂ ਲੈਣੀਆਂ ਹੈਗੀਆਂ, ਬਾਅਦ ਦੇ ਵਿੱਚ ਆਪਣੇ ਹੀ ਬੰਦਿਆਂ ਤੋਂ ਰਿਟ ਫਾਈਲ ਕਰਵਾ ਦੇਣੀ ਹੈਗੀ ਹੈ ਤੇ ਉੱਥੇ ਲੱਗ ਜਾਣਾ ਸਟੇ।
ਹੂੰ
ਅੱਜ ਤੱਕ ਪੰਜਾਬ ਦੇ ਵਿੱਚ ਤਾਂ ਜਿਹੜਾ ਹੈਗਾ ਹਜ਼ਾਰ ਹਜ਼ਾਰ ਰੁਪਈਆ ਕਿਹਾ ਹੈ ਜੀ, ਉਹ ਤਾਂ ਮਿਲਿਆ ਨਹੀਂ ਜੀ।
ਜੀ।
ਪੰਜਾਬ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਔਰ ਜਿਹੜੀ ਦਿੱਲੀ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਸਾਨੂੰ ਸਾਰੇ ਬਾਰੇ ਪਤਾ ਹੈ ਜੀ।
ਸੋ ਤੁਹਾਨੂੰ ਲੱਗਦਾ ਵਾ ਕਿ ਇਹ ਸਿਰਫ ਇੱਕ ਐਲਾਨ ਹੀ ਆ, ਇਹ ਲਾਗੂ ਨਹੀਂ ਹੋ ਸਕਣਾ?
ਅੱਗੇ ਦੀ ਅੱਗੇ ਨਹੀਂ ਹੋਣਾ ਸਾਨੂੰ, ਨਹੀਂ ਹੋਣਾ ਜੀ। ਦੇਖ ਲਿਓ ਜੀ, ਕਿੱਥੋਂ ਕੀ ਕ੍ਰਾਈਟੇਰੀਆ ਲੈਣਗੇ ਜੀ, ਕਿੱਥੋਂ ਕੈਲਕੂਲੇਸ਼ਨ ਕਰਨਗੇ ਜੀ, ਕਿੰਨੇ ਗ੍ਰੰਥੀ ਹੈਗੇ ਆ ਜੀ, ਕਿੱਥੇ ਕਿੱਥੇ ਇੱਕ ਇੱਕ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਆ, ਕਿੰਨੇ ਮੰਦਰ, ਕਿੰਨੇ ਗੁਰਦੁਆਰੇ ਬਣੇ ਆ ਜੀ।
ਹੂੰ ਹੂੰ
ਜਿਹੜੀ ਇਹ ਚੀਜ਼ ਹੈ, ਇਹ ਸਟੇਟ ਦੀ ਜਿਹੜੀ ਜ਼ਿੰਮੇਵਾਰੀ ਨਹੀਂ ਹੈ ਸਰ। ਟੈਕਸ ਪੇਅਰ ਦਾ ਪੈਸਾ ਜਿਹੜਾ ਹੈਗਾ ਆ, ਉਹ ਜਿਹੜਾ ਆ ਪਬਲਿਕ ਵੈਲਫੇਅਰ ਦੇ ਉੱਤੇ ਲੱਗਣਾ ਚਾਹੀਦਾ ਹੈਗਾ ਆ। ਇਹ ਲੋਕ ਆਪਣੀਆਂ ਵੋਟਾਂ ਜਿਹੜੀਆਂ ਐਂਠਣ ਵਾਸਤੇ ਨਹੀਂ ਲੱਗਣਾ ਚਾਹੀਦਾ।
ਬਿਲਕੁਲ ਠੀਕ ਹੈ, ਮਿਹਰਬਾਨੀ। ਬਿਲਕੁਲ ਤੁਹਾਡੀ ਗੱਲ ਕਲੀਅਰ ਹੈ ਜੀ, ਆ ਗਈ ਗੱਲ ਤੁਹਾਡੀ।
ਇਹ ਸੋਸ਼ਲ ਇਹ ਸਾਡੀ ਸੋਸ਼ਲ ਰਿਸਪੌਂਸਿਬਿਲਟੀ ਆ, ਉਹਨਾਂ ਦੇ ਜੋ ਘੱਟ ਹੈਗੀ ਆ ਜੀ, ਉਹ ਸੋਸ਼ਲ ਰਿਸਪੌਂਸਿਬਿਲਟੀ ਆ। ਸਮਾਜ ਦੇਖੇ ਉਹਨਾਂ ਨੇ ਕਿੱਦਾਂ ਉਹਨਾਂ ਬੰਦਿਆਂ ਨੂੰ ਰੱਖਣਾ ਹੈਗਾ ਜੀ। ਇਹ ਸਮਾਜ ਦੀ ਜ਼ਿੰਮੇਵਾਰੀ ਹੈ, ਨਾ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਮਿਹਰਬਾਨੀ ਸਰ, thank you ਜੀ।
Thank you Rajan Saini ji. ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਇਹ ਜ਼ਿੰਮੇਵਾਰੀ ਜੋ ਹੈ ਇਹ ਸਮਾਜ ਦੀ ਜ਼ਿੰਮੇਵਾਰੀ ਆ। ਇਹ ਰਾਜਨ ਸੈਣੀ ਦਾ ਦਸੂਹੇ ਤੋਂ ਜੋ ਜੁੜੇ ਸਨ, ਉਹਨਾਂ ਦਾ ਵਿਚਾਰ ਆ।